ਮਾਨਯੋਗ ਐਸਐਸਪੀ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਮਹਿਣੇ ਦੇ ਵਿੱਚ ਪੱਚੀ ਤਰੀਕ ਨੂੰ ਇੱਕ ਜਿਹੜੀ ਸੀ ਵਾਰਦਾਤ ਅ, ਹੋਈ ਸੀ, ਜਿਸ ਵਿੱਚ ਇੱਕ ਐਕਟਿਵਾ ਸਵਾਰ ਨੌਜਵਾਨ ਆ ਰਿਹਾ ਸੀ ਜੋ ਟਰੱਕਾਂ ਦਾ ਕੰਮ ਕਰਦਾ। ਉਹਨੂੰ ਜਦੋਂ ਰਸਤੇ 'ਚ ਆ ਰਿਹਾ ਸੀ ਤੇ ਉਸ ਨੂੰ ਤਿੰਨ ਅਣਪਛਾਤੇ ਲੋ- ਅ, ਵਿਅਕਤੀਆਂ ਨੇ ਰੋਕ ਕੇ ਦਾਤਰ ਵਿਖਾ ਕੇ ਉਸ ਤੋਂ ਦਸ ਹਜ਼ਾਰ ਦੀ ਖੋਹ ਕੀਤੀ ਸੀ। ਉਸ ਤੋਂ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਛੱਤੀ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀਐਨਐਸ ਦਰਜ ਕਰਕੇ ਆਪਣੀਆਂ ਟੀਮਾਂ ਬਣਾ ਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਜਦੋਂ ਇਹਨੂੰ ਬੜਾ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਦੇ ਹਿਸਾਬ ਨਾਲ ਅਸੀਂ ਬੜਾ ਬਰੀਕਲੀ ਇਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤੇ ਸਾਡੀ ਟੀਮ ਨੇ ਬਹੁਤ ਸਖਤ ਮਿਹਨਤ ਕਰਦੇ ਹੋਏ ਕੱਲ ਅੱਜ ਅਸੀਂ ਇਹਨਾਂ ਨੂੰ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ ਦੋਸ਼ੀ ਦਵਿੰਦਰ ਸਿੰਘ ਉਰਫ ਬੀਤਾ ਤੇ ਦੂਜਾ ਨਿਰਮਲਪ੍ਰੀਤ ਸਿੰਘ ਉਰਫ ਤੰਮੂ ਤੇ ਤੀਜਾ ਦੋਸ਼ੀ ਜਿਹੜਾ ਹੈ ਉਹ ਬਾਲ ਅਪਰਾਧੀ ਆ। ਇਹਨਾਂ ਨੂੰ ਅੱਜ ਅ, ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਫਰਦਰ ਪੁੱਛਗਿੱਛ ਕੀਤੀ ਜਾਊਗੀ।